ਜਿਹੜੀ ਕੱਲ ਮੇਅਰ ਦੀ ਇਲੈਕਸ਼ਨ ਹੋਈ ਹੈ, ਉਸ ਤੇ ਜਿੱਥੇ ਬਠਿੰਡਾ ਵਾਸੀਆਂ ਦੀ ਨਜ਼ਰ ਹੈ, ਪੰਜਾਬ ਵਾਸੀਆਂ ਦੀ ਨਜ਼ਰ ਹੈ, ਕੱਲ ਦਾ ਦਿਨ ਇਤਿਹਾਸ ਦੇ ਵਿੱਚ ਸ਼ਾਇਦ ਜੋ ਹੋਇਆ ਉਸ ਨੂੰ ਲੋਕ ਹਜਮ ਨਹੀਂ ਕਰ ਪਾ ਰਹੇ। ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਚਰਚਾ ਕਰਦੇ ਆ, ਹੌਲੀ ਹੌਲੀ ਉਹ ਗੱਲਾਂ ਸਾਰੀਆਂ ਬਾਹਰ ਆਉਣਗੀਆਂ ਤਾਂ ਪਤਾ ਲੱਗੂਗਾ। ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਸਵਾਲ ਹੈ, ਮੈਂ ਬਤੌਰ ਮੁੱਖ ਸੇਵਾਦਾਰ ਇਹ ਸਾਰੀ ਗੱਲ ਦੀ ਜ਼ਿੰਮੇਵਾਰੀ ਵੀ ਲੈਣਾ ਔਰ ਮੈਂ ਹਰ ਚੀਜ਼ ਦੀ ਨਿੱਜੀ ਤੌਰ ਤੇ ਸਮੀਖਿਆ ਕਰੂੰਗਾ, ਪਾਰਟੀ ਦੀ ਲੀਡਰਸ਼ਿਪ, ਲੋਕਲ ਲੀਡਰਸ਼ਿਪ ਨੂੰ ਨਾਲ ਲੈ ਕੇ ਕਰੂੰਗਾ। ਤੁਹਾਡੇ ਪ੍ਰੈਸ ਵਾਲੇ ਵੀਰਾਂ ਰਾਹੀਂ ਵੀ ਬਹੁਤ ਸਾਰੀਆਂ ਗੱਲਾਂ ਦਾ ਚਾਨਣ ਹੋਇਆ, ਆਪ ਲੋਕਾਂ ਤੋਂ ਵੀ ਉਹਨਾਂ ਚੀਜ਼ਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੂੰਗਾ ਔਰ ਸਮੀਖਿਆ ਕਰਕੇ ਇਸ ਚੀਜ਼ ਤੇ ਹਾਈ ਕਮਾਂਡ ਨੂੰ ਸੁਚਾਰੂ ਰੂਪ 'ਚ ਇਹਦਾ ਪੂਰਾ ਰੂਪਰੇਖਾ ਬਣਾ ਕੇ ਸਾਰੀ ਗੱਲ ਉਹਨਾਂ ਦੇ ਤੱਕ ਪਹੁੰਚਦੀ ਕਰੂੰਗਾ।
ਪ੍ਰਧਾਨ ਜੀ, ਲੀਡਰਸ਼ਿਪ ਤੇ ਵੀ ਸਵਾਲ ਉਠਾਏ ਨੇ ਤੁਹਾਡੇ ਜਿਹੜੇ ਕਾਂਗਰਸ ਦੇ ਕਾਉਂਸਲਰ ਨੇ, ਉਹਨਾਂ ਨੇ ਸਵਾਲ ਉਠਾਏ ਨੇ ਕਾਰਜਸ਼ੈਲੀ ਨੂੰ ਲੈ ਕੇ, ਜਿਹੜੀ ਕੱਲ ਘਟਨਾਕ੍ਰਮ ਹੋਇਆ ਉਸ ਦੇ ਵਿੱਚ ਖਾਸ ਕਰਕੇ।
ਦੇ- ਦੇਖੋ, ਮੈਂ ਫੇਰ ਇਹੀ ਗੱਲ ਕਹਿਣਾ ਵੀ ਜੇ ਕਿਸੇ ਕੌਂਸਲਰ ਵੀਰਾਂ ਨੇ ਕੋਈ ਘਟਨਾਕ੍ਰਮ ਤੇ ਕਾਰਜਸ਼ੈਲੀ ਤੇ ਕ- ਸਵਾਲ ਉਠਾਏ ਹੈ, ਉਹਨਾਂ ਨੇ ਕਿਸੇ ਦੀ ਵੀ ਕਾਰਜਸ਼ੈਲੀ ਦੇ ਸਵਾਲ ਉਠਾਏ, ਮੈਂ ਉਹਦੀ ਜ਼ਿੰਮੇਵਾਰੀ ਲੈਣਾ, ਪਰ ਜੋ ਹੋਇਆ ਉਹ ਮੰਦਭਾਗਾ ਹੈ। ਪਾਰਟੀ ਲਾਈਨ ਤੋਂ ਪਾਸੇ ਹਟ ਕੇ, ਪਾਰਟੀ ਲਾਈਨ ਤੇ ਪਾਰਟੀ ਦੇ ਕੌਂਸਲਰ ਹੋ ਕੇ, ਪਾਰਟੀ ਦੇ ਕੌਂਸਲਰ ਜਿਹੜੇ ਪਾਰਟੀ ਨੇ ਕੋਈ ਵੀ ਉਮੀਦਵਾਰ ਦਿੱਤਾ ਉਹਦੇ ਬਾਰੇ ਗੱਲਾਂ ਕਰਕੇ ਇਸ ਗੱਲਾਂ ਨੂੰ ਲੁਕੋਇਆ ਨਹੀਂ ਜਾ ਸਕਦਾ। ਠੀਕ ਹੈ, ਉਹਨਾਂ ਨੇ ਕੀਤਾ, ਬਹੁ ਗਿਣਤੀ 'ਚ ਕੀਤਾ। ਅਗਰ ਉਹਨਾਂ ਨੂੰ ਕੋਈ ਦੁੱਖ ਤਕਲੀਫ ਸੀਗੀ ਜਾਂ ਕੋਈ ਗੱਲਬਾਤ ਸੀ ਤਾਂ ਉਹਨਾਂ ਨੇ ਹਾਈ ਕਮਾਂਡ ਨਾਲ ਜਾਂ ਕਿਤੇ ਹੋਰ ਲੈਵਲ ਤੇ ਇਸ ਗੱਲ ਨੂੰ ਰੱਖ ਕੇ ਕਰਨਾ ਸੀ। ਪਰ ਇਸ ਲਹਿਜੇ ਤੇ, ਕਿਉਂਕਿ ਪ੍ਰੋਬਲਮ ਕਿੱਥੇ ਹੈ, ਮੰਨ ਲਓ ਬੀਜੇਪੀ ਹੈ, ਹਿੰਦੁਸਤਾਨ 'ਚ ਬੀਜੇਪੀ, ਨਰਿੰਦਰ ਮੋਦੀ ਜੀ ਜਾਂ ਹੋਰ, ਉਹ ਆਪ ਦੇ ਜਿਹੜੇ ਮੁੱਖ ਮੰਤਰੀ ਹੈ, ਸੁਪਰੀਮੋ ਹੈ, ਉਹਨਾਂ ਤੇ ਤਾਂ ਪਰਚੇ ਦਰਜ ਕਰਕੇ ਅੰਦਰ ਦੇ ਕੇ ਉਹਨਾਂ ਨੂੰ ਚੋਰ ਠੱਗ ਜਾਂ ਕਹਿ ਕੇ ਜੋ ਵੀ ਹੁੰਦਾ ਉਹ ਸਾਰੀ ਚੀਜ਼ ਕਰਦੇ ਆ, ਦਾਰੂ ਦਾ, ਫਲਾਣੇ ਦਾ, ਇਹ ਚੀਜ਼ਾਂ ਹੁੰਦੀਆਂ। ਪਰ ਜਿਹੜੇ ਸਾਡੇ ਆਸੇ-ਪਾਸੇ ਦੇ ਬੀਜੇਪੀ ਦੇ ਲੀਡਰ ਹੈ, ਉਹਨਾਂ ਨੇ ਆਪ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਓਪਨਲੀ ਮਦਦ ਕਰਕੇ, ਜਾਂ ਤਾਂ ਵਿਚਾਰਧਾਰਾ ਦਾ ਫਰਕ ਹੈ, ਪਰ ਕਈ ਵਾਰ ਗੱਲਾਂ ਚੱਲਦੀਆਂ, ਨਿੱਜੀ ਸਬੰਧਾਂ ਤੇ ਆ ਕੇ ਗੱਲ ਨੂੰ ਵਿਰਾਮ ਦਿੱਤਾ ਜਾਂਦਾ ਹੈ, ਪਰ ਇਹ ਗੱਲਾਂ ਠੀਕ ਨਹੀਂ ਹੈ।
ਰਿਸ਼ਤੇਦਾਰ ਨੇ ਤਾਂ ਪੋਸਟ ਵੀ ਪਾਤੀ ਸੀ ਉਹਨਾਂ ਦੇ।
ਮੰਨ ਲਈ ਤੁਹਾਡੀ ਗੱਲ, ਮੈਂ ਕਿਸੇ ਤੇ ਨਿੱਜੀ ਨਹੀਂ ਜਾਣਾ ਚਾਹੁੰਦਾ, ਗੱਲ ਪਾਰਟੀਆਂ ਦੇ ਅਸੂਲਾਂ ਦੀ ਹੈ।
ਗੱਲ ਪਾਰਟੀ ਦੇ ਅਸੂਲਾਂ ਦੀ ਹੈ। ਮੈਂ ਕਿਸੇ ਤੇ ਨਿੱਜੀ ਕਟਾਸ ਨਹੀਂ ਕਰਨਾ ਚਾਹੁੰਦਾ, ਨਾ ਹੀ ਮੈਂ ਕਿਸੇ ਦੇ ਨਿੱਜੀ ਬੋਲਣਾ ਚਾਹੁੰਦਾ। ਪਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਮੌਜੂਦਾ ਆਪ ਸਰਕਾਰ ਦੇ ਸੁਪਰੀਮੋ ਆਗੂ ਮੁੱਖ ਮੰਤਰੀਆਂ ਤੇ ਪਰਚੇ ਦਰਜ ਕਰਦੇ ਹੋਣ ਤੇ ਜਿਹੜੀ ਮੌਜੂਦਾ ਆਪ ਪਾਰਟੀ ਹੈ ਉਹ ਇਹ ਗੱਲਾਂ ਕਹਿੰਦੀਆਂ ਹੋਣ ਤੇ ਇੱਥੇ ਉਹਨਾਂ ਦੇ ਆਗੂ ਇਹਨਾਂ ਨਾਲ ਚੱਲਦੇ ਹੋਣ। ਅੱਜ ਮੇਰੀ ਬੀਜੇਪੀ ਦੇ ਇੱਕ ਸੀਨੀਅਰ ਲੀਡਰ ਨਾਲ ਗੱਲ ਹੋਈ, ਉਹਨੇ ਮੈਨੂੰ ਸਵਾਲ ਕੀਤਾ ਵੀ ਇਹ ਕੀ ਗੱਲ ਵਾਪਰ ਗਈ, ਤਾਂ ਮੈਂ ਉਹਨੂੰ ਕਿਹਾ ਇਹ ਗੱਲ ਤੁਸੀਂ ਆਪਦੇ ਜਿਵੇਂ ਕਹਿੰਦੇ ਆ ਮੰਜੇ ਨੀਚੇ ਵੀ ਸੋਟਾ ਮਾਰ ਕੇ ਦੇਖੋ ਜਿੱਥੋਂ ਇਹ ਗੱਲ ਚੱਲੀ। ਜਿੱਥੇ ਮੈਂ ਇਸ ਦੇ ਵਿੱਚ ਮੇਰੇ ਉਹ ਦੋ ਸਾਥੀ ਸੰਦੀਪ ਬੌਬੀ ਤੇ ਊਸ਼ਾ ਗੋਇਲ ਪਤਨੀ ਰਾਜ ਗੋਇਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਪਦੀ ਭਾਵਨਾ ਮੁਤਾਬਕ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਆਪਦੀ ਵੋਟ ਦਾ ਸਹਿਯੋਗ ਦਿੱਤਾ। ਇਸ ਦੇ ਨਾਲ ਨਾਲ ਸਰਦਾਰ ਜਗਰੂਪ ਸਿੰਘ ਗਿੱਲ ਤੇ ਉਹਨਾਂ ਦੇ ਤਿੰਨ ਕੌਂਸਲਰਸ ਹਰਪਾਲ ਸਿੰਘ, ਛਿੰਦਾ ਜੀ ਦੀ ਮਦਰ ਤੇ ਸਾਡੇ ਉਹਨਾਂ ਦੇ ਜੋ ਭਤੀਜੇ ਹੈ ਸੁਖਦੀਪ, ਮੈਂ ਉਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੇਸ਼ੱਕ ਆਪਦੀ ਬਲਜਿੰਦਰ ਸਿੰਘ ਨਾਲ ਰਿਸ਼ਤੇਦਾਰੀ ਹੋਣ ਦੇ ਨਾਤੇ ਜਾਂ ਮੌਜੂਦਾ ਹਾਲਾਤਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਤਾਂ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਕੁਝ ਲੀਡਰ ਸਾਹਿਬਾਨ ਨੇ ਕੱਲ ਮੈਨੂੰ ਲਿਖਤੀ ਤੌਰ ਤੇ ਦਿੱਤਾ ਸੀ, ਤਾਂ ਮੈਂ ਉਸ ਦੀ ਹੂਬਹੂ report Congress high command Punjab Pradesh Congress committee ਨੂੰ ਡਿਟੇਲਡ ਬਣਾ ਕੇ ਦੇ ਦਿੱਤੀ। ਕਾਂਗਰਸ ਹਾਈ ਕਮਾਂਡ ਜੋ ਵੀ ਉਸ ਤੇ ਦਿਸ਼ਾ ਨਿਰਦੇਸ਼ ਦਊਗੀ, ਉਸ ਮੁਤਾਬਕ ਅਸੀਂ ਅੱਗੇ ਇਸ ਤੇ ਜੋ ਵੀ ਕੋਈ ਗੱਲ ਬਣੂਗੀ ਉਹ ਕਰਾਂਗੇ।
ਜਿਹੜੇ ਕੌਂਸਲਰ।
ਪ੍ਰਧਾਨ ਜੀ, ਬਾਹਰ ਦਾ ਰਾਸਤਾ ਦਿਖਾਉਣ ਦੀ ਗੱਲ ਚੱਲ ਰਹੀ ਹੈ ਜਿਨ੍ਹਾਂ ਨੇ ਬਗਾਵਤ ਕੀਤੀ ਹੈ।
ਮੈਂ ਫੇਰ ਤੁਹਾਨੂੰ ਕਹਿੰਦਾ, ਰਾਜਨ ਗਰਗ ਕੁਝ ਨਹੀਂ ਹੈ। ਜ਼ਿਲ੍ਹਾ ਪ੍ਰਧਾਨ ਦੀਆਂ ਇੱਕ ਲਿਮਿਟੇਸ਼ਨਸ ਹੁੰਦੀਆਂ। ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਹਾਈ ਕਮਾਂਡ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਉਹਨਾਂ ਨੂੰ ਅਗਰਾਹ ਕਰਾਉਣਾ ਹੁੰਦਾ। ਮੈਂ ਕੱਲੀ ਕੱਲੀ ਚੀਜ਼ ਤੋਂ ਉਹਨਾਂ ਨੂੰ ਅਗਰਾਹ ਕਰਾਤਾ, ਉਹ ਸਾਰੀ ਡਿਟੇਲਡ ਰਿਪੋਰਟ ਬਣਾ ਕੇ ਉਹਨਾਂ ਨੂੰ ਭੇਜ ਚੁੱਕਿਆ। ਉਹਨਾਂ ਦਾ ਜੋ ਵੀ ਦਿਸ਼ਾ ਨਿਰਦੇਸ਼ ਹੋਊਗਾ ਉਸ ਨੂੰ ਇਨ ਬਿਨ ਲਾਗੂ ਕੀਤਾ ਜਾਊਗਾ। ਮੈਂ ਪ੍ਰਧਾਨ ਜੀ ਤੇ ਸਾਡੇ ਜਨਰਲ ਸੈਕਟਰੀ ਇੰਚਾਰਜ ਜੋ ਪੀਪੀਸੀਸੀ ਦੇ ਨੇ, ਉਹਨਾਂ ਨਾਲ ਨਿੱਜੀ ਤੌਰ ਤੇ ਮੀਟਿੰਗ ਕਰਕੇ ਇਸ ਗੱਲ ਦੀ ਪੂਰੀ ਸਮੀਖਿਆ ਘੋਖ ਕਰਕੇ ਇਸ ਚੀਜ਼ ਦਾ ਮੈਂ ਉਹਨਾਂ ਨੂੰ ਵਿਆਖਿਆਨ ਕਰੂੰਗਾ ਔਰ ਗੱਲ ਦੱਸੂੰਗਾ।
ਡਿਪਟੀ ਮੇਅਰ ਦੇ ਬੇਭਰੋਸਗੀ ਦਾ ਮਤਾ ਵੀ ਹਿੱਲਿਆ।
ਉਸ ਡਿਪਟੀ ਮੇਅਰ ਸਾਹਿਬ ਦੇ ਖਿਲਾਫ ਜੋ ਬੇਭਰੋਸਗੀ ਦਾ ਮਤਾ ਆਇਆ ਹੈ, ਉਸ ਦੀ ਵੀ ਮੈਨੂੰ ਕੱਲ ਆਪ ਜੀ ਦੇ ਸਾਥੀਆਂ ਦੇ ਮਾਧਿਅਮ ਰਾਹੀਂ ਉਸ ਦੀ ਕਾਪੀ ਮਿਲੀ ਸੀ। ਉਹ ਵੀ ਮੈਂ ਕਾਂਗਰਸ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਲਿਆ ਚੁੱਕਿਆ, ਉਹਨਾਂ ਨੂੰ ਭੇਜਤਾ। ਜੋ ਫੈਸਲਾ ਉੱਥੋਂ ਆਊਗਾ, ਜਿਵੇਂ ਕਹਿਣਗੇ ਉਵੇਂ ਹੀ ਕੀਤਾ ਜਾਊ।
ਦੁਬਾਰਾ ਮੀਟਿੰਗ ਹੋਊਗੀ ਕਾਉਂਸਲਰਸ ਦੀ ਫਿਰ ਇਸ ਮੁੱਦੇ ਨੂੰ ਲੈ ਕੇ? ਜੇ ਤੁਸੀਂ ਚਲੋ ਇੱਕ ਸੀਟ ਤਾਂ ਚਲੀ ਗਈ ਜੇ ਆਪਾਂ ਕਹਿ ਦਈਏ ਮੇਅਰ ਵਾਲੀ।
ਦੇਖੋ, ਜਿਹੜੀ ਬੇਭਰੋਸਗੀ ਦਾ ਮਤਾ ਹੈ, ਉਸ ਬਾਰੇ ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਹਾਜ਼ਰ ਕੌਂਸਲਰਾਂ ਦੇ ਦੋ ਤਿਹਾਈ ਕੌਂਸਲਰ ਹੋਣੇ ਬਹੁਤ ਜ਼ਰੂਰੀ ਹੈ। ਜਿੱਥੋਂ ਤੱਕ ਸਵਾਲ ਹੈ ਸਰਦਾਰ ਹਰਮੰਦਰ ਸਿੰਘ ਡਿਪਟੀ ਮੇਅਰ, ਉਹਨਾਂ ਦੇ ਖਿਲਾਫ ਬੇਭਰੋਸਗੀ ਦਾ ਕੱਲਿਆਂ ਦੇ ਖਿਲਾਫ ਮਤਾ ਲਿਆਉਣਾ, ਇਹ ਇੱਕ ਮਨ ਇੱਕ ਰਲੀ ਮਿਲੀ ਸਾਜ਼ਿਸ਼ ਹੈ। ਜੇ ਮਤਾ ਲਿਆਉਣਾ ਹੁੰਦਾ ਤਾਂ ਦੋਨਾਂ ਦੇ ਖਿਲਾਫ ਹੀ ਲਿਆਉਂਦੇ। ਤਾਂ ਕਹਿਣਾ ਮੈਂ ਕੀ ਚਾਹੁੰਦਾ ਵੀ ਜਿੱਥੇ ਇਹ ਮਤਾ ਲਿਆਂਦਾ ਹੈ, ਜਿੰਨੇ ਕੌਂਸਲਰ ਉੱਥੇ ਹਾਜ਼ਰ ਹੋਣਗੇ, ਔਰ ਇੱਕ ਗੱਲ ਜ਼ਰੂਰ ਹੈ, ਜਿਹੜੇ ਕੌਂਸਲਰ ਅੱਜ ਪੰਦਰਾਂ ਕੌਂਸਲਰ ਕਾਂਗਰਸ ਪਾਰਟੀ ਨਾਲ ਡਟ ਕੇ ਖੜੇ ਹੈ ਤੇ ਜਿਹੜੇ ਬਾਕੀ ਵੀ ਕੌਂਸਲਰ ਹੈ, ਉਹਨਾਂ ਨਾਲ ਵੀ ਨਿੱਜੀ ਤੌਰ ਤੇ ਗੱਲਬਾਤ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਨਾਲ ਜੇਕਰ ਉਹਨਾਂ ਨੇ ਕਿਹਾ ਤਾਂ ਕਰਕੇ ਇਹ ਗੱਲ ਚੱਲੂਗੀ। ਪਰ ਮੈਂ ਇੱਥੇ ਇਹੀ ਕਹੂੰਗਾ ਕਿ ਪਾਰਟੀ ਹਾਈ ਕਮਾਂਡ ਦੀ ਦਿਸ਼ਾ ਨਿਰਦੇਸ਼ ਤੇ ਹੁਣ ਸਾਰਾ ਕੰਮ ਹੋਣਾ ਹੈ। ਜੋ ਪਾਰਟੀ ਦਾ ਹੁਕਮ ਹੋਊਗਾ, ਉਹਨੂੰ ਇਨ ਬਿਨ ਲਾਗੂ ਕੀਤਾ ਜਾਊਗਾ।
जैसे उन्होंने अपना काउंसलर छोड़ के आम आदमी पार्टी को समर्थन दिया है, इसको क्या पार्टीबाजी से उठकर कहेंगे?
देखो, आपने जो सवाल किया है, ये पार्टी बाजी से ऊपर उठकर नहीं होता।
जी।
जो किसी भी पार्टी, किसी भी अदारे में मान लो कार्यकर्ता भी होता है ਜਾਂ ਕੋਈ ਬੰਦਾ ਕਿਸੇ ਪੋਸਟ ਤੇ ਕੰਮ ਕਰਦਾ ਹੈ, ਤਾਂ ਉਹਨੂੰ ਉਹ ਪੋਸਟ ਉਸ ਪਾਰਟੀ ਜਾਂ ਅਦਾਰੇ ਨੇ ਦਿੱਤੀ ਹੁੰਦੀ ਹੈ। ਇਹ ਨਹੀਂ ਹੋ ਸਕਦਾ ਵੀ ਬੰਦਾ ਨਿੱਜੀ ਫੈਸਲੇ ਕਰਕੇ ਉਸ ਤੇ ਕੋਈ ਚੀਜ਼ ਦਾ ਫੈਸਲਾ ਲੈ ਲੇ। ਕੋਈ ਗਿਲੇ ਸ਼ਿਕਵੇ ਹੁੰਦੇ ਆ, ਉਹ ਬੈਠ ਕੇ ਦੂਰ ਕੀਤੇ ਜਾਂਦੇ ਆ। ਕੋਈ ਗੱਲਬਾਤ ਮਨ 'ਚ ਹੁੰਦੀ ਹੈ, ਕੋਈ ਇੱਕ ਬੰਦਾ ਨਹੀਂ ਸੁਣਦਾ ਤਾਂ ਦੂਜੇ ਤੱਕ ਪਹੁੰਚਦੇ ਕੀਤੇ ਜਾਂਦੇ ਆ। ਪਰ ਇਹ ਗੱਲ ਕਹਿਣਾ ਵੀ ਅਸੀਂ ਪਾਰਟੀ ਬਾਜੀ ਤੋਂ, ਪਾਰਟੀ ਬਾਜੀ ਇਹਦੇ ਵਿੱਚ ਕਾਹਦੀ ਹੈ? ਉਹ ਕਾਂਗਰਸ ਪਾਰਟੀ ਦੇ ਨੁਮਾਇੰਦੇ ਨੇ, ਕਾਂਗਰਸ ਪਾਰਟੀ ਨੇ ਟਿਕਟਾਂ ਦਿੱਤੀਆਂ, ਕਾਂਗਰਸ ਪਾਰਟੀ ਦੇ ਹੀ ਅਹੁਦੇ ਨੇ, ਕਾਂਗਰਸ ਪਾਰਟੀ ਕਰਕੇ ਹੀ ਅੱਜ ਉਹਨਾਂ ਦਾ ਇਸ ਚੀਜ਼ ਤੇ ਸਥਾਨ ਤੇ ਉਹਨਾਂ ਵਿਰਾਜਮਾਨ ਨੇ। ਇਸ ਕਰਕੇ ਉਹਨਾਂ ਦਾ ਜਿਹੜਾ ਇਹ ਕਹਿਣਾ, ਮੈਨੂੰ ਲੱਗਦਾ ਇਹ ਠੀਕ ਨਹੀਂ ਹੈ। ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨਹੀਂ ਕਿਹਾ ਜਾ ਸਕਦਾ। ਕਾਂਗਰਸ ਦੇ ਕੌਂਸਲਰ ਨੇ, ਕਾਂਗਰਸ ਨਾਲ ਹੀ ਰਹਿਣ ਦਾ ਹੱਕ ਬਣਦਾ ਸੀ।
ਕਾਰਜਕਾਰੀ ਜਿਹੜੇ ਮੇਅਰ ਅਸ਼ੋਕ।
क्या इसे किस क्या नाम दिया जाए इसको फिर? अगर पार्टीबाजी से उठकर नहीं किया तो क्या ये बगावत नहीं है?
देखो, मैं फिर कह रहा हूं कि आप लोगों के माध्यम से, ਤੁਹਾਡੇ ਪ੍ਰੈਸ ਵਾਲੇ ਵੀਰਾਂ ਦੇ ਮਾਧਿਅਮ ਨਾਲ ਵੀ ਮੈਨੂੰ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਹੈ।
ਆਮ ਜਿਹੜੇ ਸ਼ਹਿਰੀ ਹੈ ਉਹਨਾਂ ਦੇ ਮਾਧਿਅਮ ਨਾਲ ਵੀ ਬਹੁਤ ਸਾਰੀ ਚੀਜ਼ਾਂ ਦੀ ਜਾਣਕਾਰੀ ਹੈ। ਮੈਂ ਆਪਦੀ ਸਮੁੱਚੀ ਲੋਕਲ ਲੀਡਰਸ਼ਿਪ ਨਾਲ ਬੈਠ ਕੇ ਗੱਲਬਾਤ ਕਰਕੇ, ਜਿਵੇਂ ਉਹਨਾਂ ਕੋਲੇ ਸਾਰੀ ਗੱਲ ਆਈ, ਉਹਦੀ ਪੂਰੀ ਸਮੀਖਿਆ ਕਰਕੇ ਉਹ ਵੀ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਨੌਲੇਜ ਜ਼ਰੂਰ ਲੈ ਕੇ ਆਉਂਗਾ, ਕਿਉਂਕਿ ਮੈਂ ਅੱਜ ਕੱਲਾ, ਚਾਹੇ ਮੈਂ ਬੇਸ਼ੱਕ ਪ੍ਰਧਾਨ ਦੀ ਸੇਵਾ ਨਿਭਾ ਰਿਹਾ, ਪਰ ਜਿਹੜੇ ਪਾਰਟੀਆਂ ਦੇ ਫੈਸਲੇ ਹੁੰਦੇ ਆ ਸਮੁੱਚੀ ਲੀਡਰਸ਼ਿਪ ਦੇ ਸਹਿਯੋਗ ਨਾਲ ਹੁੰਦੇ ਆ, ਤਾਂ ਰਲ ਮਿਲ ਕੇ ਹੀ ਉਹਤੇ ਕਰੂੰਗਾ।
ਪ੍ਰਧਾਨ ਜੀ, ਕਾਰਜ ਕਾਰਜ
सर, जब आप लास्ट मोमेंट तक तो यही कह रहे थे कि मेरे पास सत्ताईस एमसी है, ठीक है, और एकदम जब मैडम ने आना हुआ तो ये ऐसे कैसे एकदम से सब बिखर कैसे गए?
ਦੇਖੀਏ, ਮੈंने ਉਸ ਦਿਨ ਵੀ ਉਸ ਦਿਨ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਕੋਲੇ ਛੱਬੀ ਐਮਸੀ ਸੀਗੇ।
ठीक है।
ਛੱਬੀਆਂ ਚੋਂ ਜਿਸ ਦਿਨ ਮੈਮ ਆਏ ਆ, ਉਹਦੇ ਵੀ ਸਾਡੇ ਬਾਰਾਂ ਕੌਂਸਲਰ ਉੱਥੇ ਹਾਜ਼ਰ ਹੋਏ ਸੀ। ਚਾਰ ਪੰਜ ਕੌਂਸਲਰ ਸਾਡੇ ਬਾਹਰ ਗਏ ਸੀ, ਛੇ ਸੱਤ ਕੌਂਸਲਰਸ ਦੇ ਫੋਨ ਉਹਨਾਂ ਦਿਨਾਂ 'ਚ ਬੰਦ ਆਉਂਦੇ ਸੀ। ਔਰ ਉਸ ਚੀਜ਼ ਤੋਂ ਤੁਸੀਂ ਸਾਰੇ ਜਾਣੂ ਹੋ ਵੀ ਕਿਉਂ ਬੰਦ ਆਉਂਦੇ ਸੀ, ਕਿਉਂਕਿ ਤੁਹਾਨੂੰ ਪਤਾ, ਤੁਹਾਡੇ ਮਾਧਿਅਮ ਤੋਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਇਸ ਕਰਕੇ ਬੰਦ ਹੁੰਦੇ ਤੇ ਉੱਥੇ ਚਲੇ ਗਏ। ਇਸ ਕਰਕੇ ਜਦੋਂ ਅਮਰਤਾ ਵੜਿੰਗ ਜੀ ਇੱਥੇ ਬਠਿੰਡੇ ਆਏ ਸੀ, ਉਸ ਮੀਟਿੰਗ 'ਚ ਇਹ ਕਾਰਨ ਸੀਗੇ। ਜਿੱਥੋਂ ਤੱਕ ਤੁਸੀਂ ਕਿਹਾ ਵੀ ਛੱਬੀ ਕੌਂਸਲਰ ਸੀ, ਤੁਹਾਡਾ ਨਹੀਂ ਬਣਿਆ, ਜੇ ਨਹੀਂ ਬਣਿਆ ਤਾਂ ਸਾਰਾ ਕੁਝ ਤੁਹਾਡੇ ਮੂਹਰੇ ਹੀ ਹੈ। ਜੇ ਉਸੇ ਗੱਲ ਦੀ ਤਾਂ ਸਮੀਖਿਆ ਕਰਨੀ ਹੈ।
ਉਹਦੀ ਜ਼ਿੰਮੇਵਾਰ ਜਿਹੜੇ ਕਾਉਂਸਲਰ ਸੀ, ਅਹ, ਡਿਪਟੀ ਮੇਅਰ ਹੋ ਗਏ, ਅਹ, ਕਾਰਜਕਾਰੀ ਮੇਅਰ ਹੋ ਗਏ ਅਸ਼ੋਕ, ਉਹਨਾਂ ਨੂੰ ਵੀ ਜ਼ਿੰਮੇਵਾਰ ਸਮਝਿਆ ਵੀ ਕਿਤੇ ਸਾਡੀਆਂ ਗੱਲਾਂ ਹੀ ਨਹੀਂ ਸੁਣੀਆਂ ਇਹਨਾਂ ਨੇ, ਸਾਡੇ ਕੰਮ ਹੀ ਨਹੀਂ ਕਿਤੇ ਕੀਤੇ।
ਦੇਖੋ, ਮੈਂ ਤੁਹਾਡੀ ਗੱਲ,
ਉਹੀ ਕਮਰਿਆਂ ਦੇ ਵਿੱਚ, ਉਹਨਾਂ ਦੇ ਕਮਰੇ 'ਚ ਹੀ ਬੈਠ ਕੇ, ਜਿਹੜੇ ਬੈਠ ਕੇ ਰਣਨੀਤੀਆਂ ਕਰਦੇ ਸੀ, ਉਹ ਵੀ ਨਹੀਂ ਖੜੇ ਹੋਏ।
ਇਸ ਗੱਲ ਦਾ ਮੈਂ ਪਹਿਲਾਂ ਵੀ ਆਵਾਜ਼ ਉਠਾਉਂਦਾ ਰਿਹਾ ਕਿ ਜਿਹੜੇ ਬੰਦੇ ਦਾਗੀ ਬਾਗੀ ਹੈ, ਜਿਹੜੇ ਬੰਦੇ ਧੋਖੇਬਾਜ਼ ਰਹੇ ਹੈ, ਉਹ ਬੰਦੇ ਤੁਹਾਡੇ ਦੋਹਾਂ ਦੇ ਦਫ਼ਤਰਾਂ 'ਚ ਬਹਿ ਕੇ ਰੋਟੀ ਪਾਣੀ ਖਾਂਦੇ ਆ, ਉੱਥੇ ਬਹਿ ਕੇ ਜਾਣ ਕੇ ਕਰਦੇ ਆ। ਔਰ ਜਿਹੜੇ ਬੰਦੇ ਉਸ ਸਮੇਂ 'ਚ ਕਾਂਗਰਸ ਪ੍ਰਧਾਨ ਜੋ ਬਾਈ ਇਲੈਕਸ਼ਨ ਉਹਨਾਂ ਦੀ ਧਰਮ ਪਤਨੀ ਲੜ ਰਹੇ ਸੀ ਅਮਰਤਾ ਵੜਿੰਗ ਜੀ, ਉਸ ਇਲੈਕਸ਼ਨ 'ਚ ਉੱਥੇ ਜਾ ਕੇ ਵੀ ਵਿਰੋਧ ਕਰਦੇ ਸੀ ਤੇ ਇੱਥੇ ਆ ਕੇ ਸਾਡੇ ਦਫ਼ਤਰਾਂ 'ਚ ਬੈਠਦੇ ਸੀ। ਮੈਂ ਉਦੋਂ ਵੀ ਬੋਲ ਕੇ ਪਾਇਆ ਸੀ, ਤੁਹਾਡੇ ਕੋਲੇ ਰਿਕਾਰਡ ਹਾਜ਼ਰ ਹੋਊਗਾ। ਪਰ ਜੇ ਮੇਰੀ ਗੱਲ ਉਦੋਂ ਉਹਨਾਂ ਨੇ ਸੁਣੀ ਹੁੰਦੀ ਤਾਂ ਸ਼ਾਇਦ ਇਹ ਦਿਨ ਨਾ ਆਉਂਦਾ। ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਉਹਨਾਂ ਲੋਕਾਂ ਕਰਕੇ ਨੁਕਸਾਨ ਹੋਇਆ, ਉਹਨਾਂ ਸਾਥੀਆਂ ਨੇ ਅੱਜ ਬੇਭਰੋਸਗੀ ਮਤੇ ਤੇ ਵੀ ਇਹਨਾਂ ਦੇ ਉਲਟ ਸਾਈਨ ਕੀਤੇ ਆ, ਜਿੱਥੇ ਬਹਿ ਕੇ ਨੂਨ ਪਾਣੀ ਨਾਲ ਸਾਂਝਾ ਕੀਤਾ। ਉਹਨਾਂ ਸਾਥੀਆਂ ਦੇ ਖਿਲਾਫ ਜਿੱਥੇ ਗੱਲ ਹੋਈ, ਅਗਰ ਉਦੋਂ ਇਹ ਰੋਕਿਆ ਹੁੰਦਾ ਤਾਂ ਚੱਲਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਇੱਕ ਗੱਲ ਕਹਿ ਦੇਣਾ ਚਾਹੁੰਦਾ। ਜਦੋਂ ਮੈਨੂੰ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਸੇਵਾ ਮਿਲੀ ਸੀ, ਉਸ ਟਾਈਮ ਪੰਜਾਬ ਦੀ ਤੇ ਬਠਿੰਡੇ ਦੇ ਕਾਂਗਰਸ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ।
ਮੈਂ ਮਿੰਨਤਾਂ ਕਰਦੇ ਹੋਏ, ਸਾਥੀ ਸਹਿਯੋਗੀਆਂ ਨੂੰ ਨਾਲ ਲੈਂਦੇ ਹੋਏ, ਗਲੀ ਗਲੀ ਜਾਂਦੇ ਹੋਏ, ਪੁਰਾਣੇ ਕਾਂਗਰਸੀ ਪਰਿਵਾਰਾਂ ਨੂੰ ਨਾਲ ਲੈ ਕੇ ਸਭ ਦੇ ਸਹਿਯੋਗ ਨਾਲ ਅਸੀਂ ਸਾਰਿਆਂ ਨੇ ਕਾਂਗਰਸ ਨੂੰ ਇੱਥੋਂ ਤੱਕ ਲਿਆਂਦਾ। ਥੋੜੀ ਮੇਰੀ ਕਮਜ਼ੋਰੀ ਰਹੀ ਕਿ ਮੈਂ ਬਹੁਤ ਨਰਮ ਹੋ ਕੇ ਚੱਲਦਾ ਸੀ, ਕਿਉਂਕਿ ਮੈਨੂੰ ਇਹ ਲੱਗਦਾ ਸੀ ਵੀ ਸਮਾਂ ਅਜਿਹਾ, ਪਾਰਟੀ ਤੇ ਮਾੜਾ ਸਮਾਂ, ਲੋਕ ਵਿਖਰ ਗਏ, ਲੋਕਾਂ ਦੇ ਮਨ ਟੁੱਟ ਗਏ, ਆਤਮਾ ਅੰਦਰੋਂ ਟੁੱਟੀ ਪਈ ਹੈ, ਤਾਂ ਮੈਂ ਕਾਂਗਰਸ ਇਕੱਠੀ ਕਰਨੀ ਹੈ। ਇਸੇ ਕਰਕੇ ਮੈਥੋਂ ਥੋੜੀ ਜਿਹੀ ਕਮਜ਼ੋਰੀ ਇਹ ਵੀ ਹੋਈ ਕਿ ਜਦੋਂ ਕਾਂਗਰਸ ਦੇ ਕੌਂਸਲਰ ਸੀ ਤਾਂ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਉੱਥੇ ਦੇਖ ਰੇਖ ਤਾਂ ਕਰਦਾ ਸੀ, ਪਰ ਮੈਨੂੰ ਇਹ ਸਮਾਂ ਮਿਲਦਾ ਸੀ ਕਿ ਅਸੀਂ ਕਰ ਲਾਂਗੇ, ਠੀਕ ਹੈ, ਚੱਲੀ ਜਾਂਦਾ। ਪਰ ਮੈਂ ਇਹ ਨਹੀਂ ਕਹਿੰਦਾ ਉਹਨਾਂ ਦੀ ਗਲਤੀ ਹੈ, ਇਹ ਗਲਤੀ ਮੇਰੀ ਹੈ ਕਿ ਮੈਨੂੰ ਬਤੌਰ ਪ੍ਰਧਾਨ ਉੱਥੇ ਹੋਰ ਵੱਧ ਸੁਚੇਤ ਰਹਿਣਾ ਚਾਹੀਦਾ ਸੀ। ਪਰ ਅੱਜ ਤੋਂ ਬਾਅਦ ਮੈਂ ਛੱਬੀ ਜਨਵਰੀ ਨੂੰ ਪ੍ਰਣ ਕੀਤਾ ਸੀ, ਜਦੋਂ ਝੰਡੇ ਦੇ ਇੱਥੇ ਰਸਮ ਕੀਤੀ ਸੀ ਗਣਤੰਤਰ ਦਿਵਸ, ਕੋਈ ਵੀ ਸਾਥੀ ਇਨਡਿਸਿਪਲਿਨ ਕਰੂਗਾ, ਪਾਰਟੀ ਦਾ ਡੈਕੋਰਮ ਤੋੜੂਗਾ, ਪਾਰਟੀ ਦੀਆਂ ਰਵਾਇਤਾਂ ਤੋਂ ਬਾਹਰ ਚੱਲੂਗਾ, ਆਪਦੇ ਆਪ ਨੂੰ ਸੀਨੀਅਰ ਕਹਿ ਕੇ ਬਿਨਾਂ ਪਾਰਟੀ ਦਾ ਕੰਮ ਨਹੀਂ ਕਰੂਗਾ ਜਾਂ ਕੋਈ ਹੋਰ ਵੀ ਕੰਮ ਕਰੂਗਾ ਜਿਹਦੇ ਨਾਲ ਪਾਰਟੀ ਨੂੰ ਨੁਕਸਾਨ ਹੁੰਦਾ ਹੈ, ਮੈਂ ਦੋਨੇ ਹੱਥ ਜੋੜ ਕੇ ਉਹਨੂੰ ਬੇਨਤੀ ਕਰ ਦੂੰਗਾ ਵੀ ਸਾਡੇ ਸਬਰ ਦਾ ਇਮਤਿਹਾਨ ਨਾ ਲਓ, ਕੰਮ ਕਰੋ, ਮੂਹਰੇ ਆਓ, ਸਥਾਨ ਜਿੱਥੇ ਮਿਲਦਾ ਉੱਥੇ ਬੈਠੋ, ਪਰ ਇਸ ਤੋਂ ਬਾਅਦ ਇਨਡਿਸਿਪਲਿਨ ਕਿਸੇ ਵੀ ਕਿਸਮ ਤੇ ਟੋਲਰੇਟ ਨਹੀਂ ਹੋਊਗਾ। ਮੈਂ ਪ੍ਰਧਾਨ ਰਹਾ ਜਾਂ ਨਾ ਰਹਾ, ਮੈਨੂੰ ਵਕਤ ਦੁਬਾਰਾ ਮਿਲੇ ਜਾਂ ਨਾ ਮਿਲੇ, ਪਰ ਉਹ ਜ਼ਰੂਰ ਸੁਚੇਤ ਰਹਿਣ ਵੀ ਐਦੋਂ ਬਾਅਦ ਇਨਡਿਸਿਪਲਿਨ ਪਾਰਟੀ ਦੇ ਉਲਟ ਜਾਂ ਗਤੀਵਿਧੀਆਂ ਦੇ ਉਲਟ ਜਾਂ ਕੋਈ ਵੀ ਇਹੋ ਜਿਹਾ ਕਾਰਜ ਹੋਊਗਾ ਤਾਂ ਉਹਦੇ ਵਿੱਚ ਸਖਤੀ ਨਾਲ ਉਹਨਾਂ ਨਾਲ ਬੇਨਤੀਆਂ ਕਰਦੇ ਹੋਏ ਕਾਰਜਕ੍ਰਮ ਚੱਲੂਗਾ। ਜਿੱਥੋਂ ਤੱਕ ਸੀ ਡਿਪਟੀ ਮੇਅਰ ਸਾਹਿਬ ਦੇ ਬੇਭਰੋਸਗੀ ਦਾ ਮਤਾ ਹੈ, ਇਹਦੀ ਵੀ ਜ਼ਿੰਮੇਵਾਰੀ ਮੈਂ ਹੀ ਲਊਂਗਾ। ਹੁਣ ਅਸੀਂ ਰਲ ਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਦੇਸ਼ਾਂ ਮੁਤਾਬਕ ਜੋ ਸਾਨੂੰ ਦਿਸ਼ਾ ਨਿਰਦੇਸ਼ ਹੋਣਗੇ, ਜਿਵੇਂ ਕਹਿਣਗੇ, ਉਹਦੀ ਅਗਵਾਈ ਕਰਦੇ ਹੋਏ ਅਸੀਂ ਡਿਪਟੀ ਮੇਅਰ ਸਰਦਾਰ ਹਰਮੰਦਰ ਸਿੰਘ ਦੇ ਖਿਲਾਫ ਜੋ ਬੇਭਰੋਸਗੀ ਮਤਾ ਲਿਆਂਦਾ ਹੈ, ਉਹ ਤੇ ਵੀ ਪੂਰੀ ਡਟ ਕੇ ਲੜਾਈ ਲੜਾਂਗੇ ਔਰ ਉਮੀਦ ਕਰਾਂਗੇ ਕਿ ਸਾਡੇ ਸਾਰੀ ਟੀਮ ਤੇ ਸ਼ਹਿਰ ਵਾਸੀ ਸਾਡੀ ਇਸ ਗੱਲ ਤੇ ਹੁਣ ਪਹਿਰਾ ਦੇਣਗੇ।
ਪ੍ਰਧਾਨ ਜੀ, ਗੱਲ ਕਰੀਏ।
तो क्या सर, जब एम सी का।
ਕੱਲੀ ਕੱਲੀ ਸਮੀਖਿਆ ਕਰਕੇ ਦੱਸੂਗਾ। ਮੈਂ ਇਸ ਗੱਲ ਤੇ ਬਿਲਕੁਲ ਵੀ ਸਹਿਮਤ ਨਹੀਂ ਕਿ ਪਾਰਟੀ ਦਾ ਭਰੋਸਾ ਕਿਸੇ ਕੁਝ ਬੰਦਿਆਂ ਕਰਕੇ ਕੁਝ ਸਾਥੀ ਇਸ ਗੱਲ 'ਚ ਤੋੜ ਜਾਣ ਵੀ ਸਾਡੇ ਪਾਰਟੀ ਬਾਜੀ ਤੋਂ ਉੱਠ ਕੇ ਕੀਤਾ, ਇਹ ਗੱਲ ਠੀਕ ਨਹੀਂ।
ਐਮਐਲਏ ਸਾਹਿਬ ਜਿਵੇਂ ਕਹਿ ਰਹੇ ਖਨਨ ਹੈਵੀ ਹੋ ਗਈ, ਕੀ ਮੰਨਦੇ ਹੋ, ਦੇਖਦੇ ਹੋ?
ਕਿਸ ਚੀਜ਼ ਦੀ?
ਪਤਾ ਹੀ ਹੈ ਤੁਹਾਨੂੰ।
ਫਿਰ ਮੈਂ ਉਹੀ ਗੱਲ, ਜਿਹੜਾ ਤੁਸੀਂ ਮੈਨੂੰ ਸਵਾਲ ਕਰਦੇ ਹੋ, ਤੁਹਾਨੂੰ ਤਾਂ ਇਹ ਵੀ ਪਤਾ ਵੀ ਕੀ ਹੋਇਆ।
ਐਮਐਲਏ ਸਾਹਿਬ ਨੇ ਕਿਹਾ।
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਨਹੀਂ ਕਹਿੰਦਾ ਕਿਸੇ ਨੇ ਕੁਝ ਚੰਗਾ ਕੀਤਾ, ਮੈਂ ਨਹੀਂ ਕਹਿੰਦਾ ਸਾਰਿਆਂ ਨੇ ਕੀਤਾ, ਮੈਂ ਨਹੀਂ ਕਹਿੰਦਾ ਮਾੜਾ ਕੀਤਾ। ਮੈਂ ਜਿਹੜੇ ਇਲਾਕੇ 'ਚੋਂ ਕੌਂਸਲਰ ਹਾਂ, ਉਸ ਇਲਾਕੇ ਦੇ ਲੋਕ ਮੈਨੂੰ ਮੇਰੇ ਬੱਚਿਆਂ ਨਾਲ ਮੇਰੇ ਇਸ਼ਟ ਵਾਲੀ ਥਾਂ ਤੇ ਲੈ ਕੇ ਜਾ ਕੇ ਮੈਥੋਂ ਸਹੁੰ ਖਵਾਉਣ, ਸਿਰ ਤੇ ਹੱਥ ਰੱਖ ਕੇ, ਵੀ ਮੈਂ ਆਪਦੇ ਇਲਾਕੇ ਦੇ ਲੋਕਾਂ ਦੀ ਕੀਮਤ ਨਹੀਂ ਲਵਾਈ। ਮੈਂ ਆਪਦੇ ਜਵਾਕਾਂ ਦੇ ਸਿਰ ਤੇ ਇਸ਼ਟ ਦੇ ਜਾ ਕੇ ਮੱਥੇ ਤੇ ਰੱਖ ਕੇ ਕਵਾਂ ਵੀ ਮੈਂ ਆਪਦੇ ਜਵਾਕਾਂ ਦੀ ਕੀਮਤ ਨਹੀਂ ਲਾਈ, ਤਾਂ ਮੈਂ ਤਾਂ ਹੀ ਪਾਕ ਸਾਫ ਨਿਕਲੂੰਗਾ। ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਕਿਹਨੇ ਕੀ ਕੀਤਾ, ਮੈਂ ਇੱਕ ਪਾਰਟੀ ਨੂੰ ਨਹੀਂ ਕਹਿੰਦਾ, ਮੈਂ ਸਭ ਨੂੰ ਕਹਿੰਦਾ ਵੀ ਇਲਾਕੇ ਦੇ ਲੋਕ, ਸ਼ਹਿਰ ਦੇ ਲੋਕ, ਵਾਰਡਾਂ ਦੇ ਲੋਕ ਸਾਨੂੰ ਉੱਥੇ ਲੈ ਕੇ ਜਾਣ, ਤਾਂ ਜਾ ਕੇ ਗੱਲ ਬਣੂਗੀ।
ਇਹ ਅੰਮ੍ਰਿਤਸਰ ਪਹਿਲਾਂ ਹੀ ਚਲੇ ਗਏ ਸੀ ਦੋ ਦਿਨ, ਅਹ, ਪਤਾ ਸੀ?
ਮੈਨੂੰ ਦੇਖੋ, ਜਿੱਥੋਂ ਮੋਬਾਈਲ ਬੰਦ ਦਾ ਮੈਨੂੰ ਪਤਾ ਸੀ, ਕਿੱਥੇ ਕੋਈ ਚਲਾ ਗਿਆ ਸੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ। ਪਰ ਮੈਂ ਨਹੀਂ ਕਹਿੰਦਾ ਕਿ ਗਲਤ ਹੋਇਆ ਕੋਈ ਸਹੀ ਹੋਇਆ, ਪਰ ਜੋ ਹੋਇਆ ਮੰਦਭਾਗਾ ਹੋਇਆ, ਕਾਲਾ ਦਿਨ ਲਿਖਿਆ ਜਾਊਗਾ।
ਅਸ਼ੋਕ ਪ੍ਰਧਾਨ ਅਸ਼ੋਕ
ਨਹੀਂ ਰਾਜਨ ਜੀ, ਇਹ ਤਾਂ ਬਹੁਤ ਪਹਿਲਾਂ ਸਕੀਮ ਚੱਲ ਰਹੀ ਸੀ, ਜਦੋਂ ਪਰਮਜੀਤ ਮਹਿਤਾ ਜਿੱਤਿਆ ਹੈ, ਉਦੋਂ ਤੋਂ ਹੀ ਇਹ ਯੋਜਨਾ ਚੱਲ
ਅਸ਼ੋਕ ਪ੍ਰਧਾਨ ਨਾਲ ਜਦੋਂ ਬੈਠੇ ਰੋਟੀਆਂ ਖਾਂਦੇ ਸੀਗੇ ਉਸੇ
ਹਾਂ
ਗਈ ਸੀ।
ਕਮਰੇ ਦੇ ਵਿੱਚ, ਉਹ ਵੀ ਕਹਿੰਦੇ ਸੀ ਮੇਰੇ ਨਾਲ ਛੱਬੀ ਮੇਰੇ ਨਾਲ ਆ, ਰਿਟਰਨ ਦੇ ਵਿੱਚ ਮੈਨੂੰ ਲਿਖ ਕੇ ਦਿੱਤਾ ਹੋਇਆ ਰਿਟਰਨ ਚ।
ਹਾਂ, ਦੇਖੋ ਜੀ, ਇੱਕ ਯਕੀਨ ਹੀ ਹੁੰਦਾ, ਇੱਕ ਯਕੀਨ ਹੀ ਹੁੰਦਾ ਜਿਹਦੇ ਪਾਰਟੀ ਦੇ ਕੌਂਸਲਰਸ ਨੇ ਸਾਰੇ ਸਤਿਕਾਰਯੋਗ ਹੁੰਦੇ ਆ, ਇੱਕ ਯਕੀਨ ਹੁੰਦਾ ਵੀ ਇਹ ਪਾਰਟੀ ਦਾ ਕੌਂਸਲਰ ਹੈ, ਪਾਰਟੀ ਦੇ ਨਾਲ ਹੀ ਨਿਭੂਗਾ।
ਹਾਂ, ਲੋਕ ਵਿਸ਼ਵਾਸ ਕੀ ਕਰਨਗੇ?
ਇਹ ਦੇਖੋ, ਇਹੀ ਤਾਂ ਗੱਲ ਮੈਂ ਤੁਹਾਡੇ ਕੋਲ ਕਹੀ ਜਾਂਦਾ ਕਿ ਜੇ
ਜਦੋਂ ਤੁਸੀਂ ਕਹਿੰਦੇ ਨਮਕ ਹਰਾਮੀ ਕੀਤੀ ਹੈ, ਨਮਕ ਲੂਣ ਖਾਧਾ ਉਹਨਾਂ ਨੇ ਉੱਥੇ ਕਮਰੇ 'ਚ ਬੈਠ ਕੇ।
ਨਹੀਂ ਜੀ, ਮੈਂ ਉਹਨਾਂ ਨੂੰ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਕਹਿੰਦਾ ਜਿਨ੍ਹਾਂ ਨੂੰ ਪਹਿਲਾਂ ਕੱਢਿਆ ਵਾ ਸੀ ਤੇ ਜਿਹੜੇ ਅਮਰਤਾ ਵੜਿੰਗ ਜੀ ਦੀ ਵਿਰੋਧਤਾ ਕਰਕੇ ਆ ਕੇ ਇੱਥੇ ਦੁਬਾਰਾ ਬਹਿੰਦੇ ਸੀ, ਉਹਨਾਂ ਲੋਕਾਂ ਦੇ ਕਾਰਨ ਅੱਜ ਉਹਨਾਂ ਲੋਕਾਂ ਨੇ ਇਹਨਾਂ ਨੂੰ ਵੀ ਨਹੀਂ ਬਖਸ਼ਿਆ।
ਹਾਂ, ਉਹੀ।
ਇਹਨਾਂ ਦੇ ਬੇਭਰੋਸਗੀ ਦੇ ਮਤੇ ਤੇ ਉਹਨਾਂ ਦੋਵਾਂ ਦੇ ਫੇਰ ਸਾਈਨ ਹੈ। ਕਹਿਣਾ ਮੈਂ ਕੀ ਚਾਹੁੰਦਾ, ਹਜੇ ਵੀ ਸਾਡੀ ਪਾਰਟੀ ਦੇ ਆਗੂਆਂ ਨੂੰ, ਲੀਡਰਾਂ ਨੂੰ, ਵਰਕਰਸ ਨੂੰ, ਕੌਂਸਲਰਸ ਨੂੰ, ਦਰਜਾ ਬਦਰਜਾ ਨੂੰ ਸੁਚੇਤ ਹੋ ਜਾਣਾ ਚਾਹੀਦਾ ਕਿ ਜਿਹੜਾ ਤੁਹਾਡਾ ਨਹੀਂ ਕਿਸੇ ਦਾ, ਉਹਨਾਂ ਦਾ ਨਹੀਂ ਬਣਿਆ, ਜਿਨ੍ਹਾਂ ਨਾਲ ਖਾਧਾ ਪੀਤਾ ਉਹ ਕਦੇ ਕਿਸੇ ਦਾ ਬਣ ਨਹੀਂ ਸਕਦਾ।
ਅੱਗੇ ਕੀ ਰਣਨੀਤੀ ਹੋਊਗੀ?
ਰਣਨੀਤੀ ਤੁਹਾਨੂੰ ਦੱਸਿਆ, ਹਾਈ ਕਮਾਂਡ ਤੋਂ ਜੋ ਡਾਇਰੈਕਸ਼ਨ ਆਊਗੀ ਉਸੇ ਮੁਤਾਬਕ ਇਹਤੇ ਸਾਰੀ ਕਾਰਵਾਈ ਹੋਊ।